ਹਾਂਜੀ, ਸਤਿ ਸ਼੍ਰੀ ਅਕਾਲ ਜੀ। Sohi Property ਚੈਨਲ ਤੇ ਆਏ ਸਾਰੇ ਹੀ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਇੱਕ ਨਵੀਂ ਜ਼ਮੀਨ ਦੀ ਢੇਰੀ ਲੈ ਕੇ। ਅੱਜ ਜੋ ਜ਼ਮੀਨ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇੱਥੇ ਆਪਣੇ ਕੋਲ ਚਾਰ ਕਿੱਲੇ ਜ਼ਮੀਨ ਵਿਕਾਊ ਆਈ ਹੈ। ਸਟੈਂਡਰਡ ਮਿਣਤੀ ਦੇ ਚਾਰ ਕਿੱਲੇ ਨੇ ਜੀ ਆ। ਪਹਿਲਾਂ ਤੁਹਾਨੂੰ ਲੋਕੇਸ਼ਨ ਬਾਰੇ ਸਮਝਾ ਦਿੰਦੇ ਹਾਂ ਕਿ ਅਸੀਂ ਖੜ੍ਹੇ ਕਿੱਥੇ ਹਾਂ। ਲਿੰਕ ਰੋਡ ਤੋਂ ਤੁਹਾਨੂੰ ਇਹ ਜ਼ਮੀਨ ਨੀਚੇ ਉਤਰ ਕੇ ਪਊਗੀ ਜੀ। ਕੱਚਾ ਰਸਤਾ ਲੱਗਦਾ ਹੈ, ਪਹਾ ਲੱਗਦਾ ਹੈ ਸਰਕਾਰੀ ਜੀ। ਆਹ ਸਾਹਮਣੇ ਮੋਟਰ ਹੈ ਜੀ, ਕਨੈਕਸ਼ਨ ਹੈ ਜੀ। ਅੱਧੀ ਮੋਟਰ ਮਿਲੂਗੀ ਤੁਹਾਨੂੰ ਚਾਰ ਕਿੱਲਿਆਂ ਵਿੱਚ, ਠੀਕ ਹੈ ਜੀ। ਗੱਡੀ, ਟਰੈਕਟਰ, ਟਰਾਲੀ ਆਰਾਮ ਨਾਲ ਸਿਰੇ ਆਉਂਦੇ ਆ। ਵੀਡੀਓ ਵਿੱਚ ਅਖੀਰ ਤੱਕ ਬਣੇ ਰਹੋ ਤਾਂ ਕਿ ਤੁਸੀਂ ਜ਼ਮੀਨ ਨੂੰ ਚੰਗੀ ਤਰ੍ਹਾਂ ਸਮਝ ਸਕੋ ਅਤੇ ਰੇਟ ਨੂੰ ਜਾਣ ਸਕੋ। ਆਹ ਵੇਖੋ ਜੀ, ਇੱਥੋਂ ਜ਼ਮੀਨ ਸ਼ੁਰੂ ਹੈ ਜੀ। ਇੱਥੇ ਆਪਣੇ ਕੋਲ ਸਟੈਂਡਰਡ ਮਿਣਤੀ ਦੇ ਚਾਰ ਕਿੱਲੇ ਵਿਕਾਊ ਨੇ। ਆਹ ਵੱਟ ਤੋਂ ਸੱਜੇ ਹੱਥ 'ਤੇ ਜ਼ਮੀਨ ਹੈ ਜੀ। ਅੱਧਾ ਤੁਹਾਨੂੰ ਮੋਟਰ ਕਨੈਕਸ਼ਨ ਮਿਲੂਗਾ, ਠੀਕ ਹੈ ਜੀ। ਮੇਨ ਹਾਈਵੇ ਤੋਂ, ਜੋ ਰਾਜਪੁਰੇ ਤੋਂ ਸਰਹਿੰਦ ਨੂੰ ਗਿਆ, ਉਸ ਰੋਡ ਤੋਂ ਤੁਹਾਨੂੰ ਇਹ ਜ਼ਮੀਨ ਢਾਈ ਕਿਲੋਮੀਟਰ ਅੰਦਰ ਪੈ ਜਾਊਗੀ। ਲਿੰਕ ਰੋਡ ਤੋਂ ਤੁਹਾਨੂੰ ਇਹ ਜ਼ਮੀਨ ਨੀਚੇ ਉਤਰ ਕੇ ਪੈ ਜਾਊਗੀ। ਚਾਰ ਦੇ ਚਾਰ ਕਿੱਲਿਆਂ ਦੀ ਨਿਸ਼ਾਨਦੇਹੀ ਹੋ ਰੱਖੀ ਹੈ ਜੀ, ਤੁਸੀਂ ਵੇਖ ਸਕਦੇ ਹੋ। ਆਹ ਵੱਟ ਸਿੱਧੀ ਚਲੀ ਗਈ ਜੀ ਸੱਜੇ ਹੱਥ ਵਾਲੀ। ਜ਼ਮੀਨ ਦੇ ਆਲੇ ਦੁਆਲੇ ਬੁਰਜੀਆਂ ਲਗਾਈਆਂ ਹੋਈਆਂ ਨੇ ਸਾਰੇ ਪਾਸਿਆਂ 'ਤੇ, ਠੀਕ। ਆਹ ਵੇਖੋ ਜੀ, ਦੋ ਕਿੱਲਿਆਂ ਦੀ ਆਹ ਲੰਬਾਈ ਸਿੱਧੀ ਚਲੀ ਗਈ, ਉਹ ਸਾਹਮਣੇ ਵੀ ਬੁਰਜੀ ਦਿਖ ਰਹੀ ਹੈ ਅਤੇ ਆਹ ਸੱਜੇ ਹੱਥ ਵਾਲੀ ਜ਼ਮੀਨ ਹੈ। ਆਹ ਸਾਹਮਣੇ ਕੋਠਾ ਹੈ ਜੀ, ਇਹਦੇ 'ਚੋਂ ਆਪਾਂ ਨੂੰ ਅੱਧਾ ਹਿੱਸਾ ਮਿਲ ਜਾਊਗਾ, ਅੱਧਾ ਕਨੈਕਸ਼ਨ ਮਿਲ ਜਾਊਗਾ, ਠੀਕ ਹੈ ਜੀ। ਫਿਰ ਆਹ ਵੱਟ ਸਿੱਧੀ ਚਲੀ ਜਾਂਦੀ ਹੈ ਜੀ। ਇਸ ਵੱਟ ਤੋਂ ਖੱਬੇ ਹੱਥ ਵਾਲੀ ਜ਼ਮੀਨ ਹੈ ਜੀ। ਜੇ ਕਿਸੇ ਕੋਲ ਕਨੈਕਸ਼ਨ ਹੈ ਆਪਣਾ, ਉਹ ਇਸ ਟਿਊਬਵੈੱਲ ਨੂੰ ਚਲਾ ਸਕਦੇ ਨੇ, ਠੀਕ ਹੈ ਜੀ। ਮੌਕੇ 'ਤੇ ਚਾਰ ਦੇ ਚਾਰ ਕਿੱਲਿਆਂ ਵਿੱਚ ਜੀਰੀ ਖੜ੍ਹੀ ਹੈ, ਵਧੀਆ ਫਸਲ ਖੜ੍ਹੀ ਹੈ ਜੀ। ਇੱਕ ਵਾਰ ਦੁਬਾਰਾ ਤੋਂ ਰਿਪੀਟ ਕਰ ਦਿੰਦੇ ਹਾਂ ਜੀ। ਇੱਥੇ ਆਪਣੇ ਕੋਲ ਚਾਰ ਕਿੱਲੇ ਜ਼ਮੀਨ ਵਿਕਾਊ ਹੈ ਜੀ, ਸਟੈਂਡਰਡ ਮਿਣਤੀ ਦੇ ਚਾਰ ਕਿੱਲੇ। ਅੱਧੀ ਤੁਹਾਨੂੰ ਮੋਟਰ ਮਿਲ ਜਾਊਗੀ। ਲਿੰਕ ਰੋਡ ਤੋਂ ਜ਼ਮੀਨ ਤੁਹਾਨੂੰ ਨੀਚੇ ਉਤਰ ਕੇ ਪਊਗੀ ਜੀ। ਇਹ ਰਾਜਪੁਰੇ ਸ਼ਹਿਰ ਤੋਂ ਤੁਹਾਨੂੰ ਅੱਠ ਤੋਂ ਦਸ ਕਿਲੋਮੀਟਰ ਦੀ ਦੂਰੀ 'ਤੇ ਤੁਹਾਨੂੰ ਇਹ ਜ਼ਮੀਨ ਪੈ ਜਾਊਗੀ। ਜੋ ਰਾਜਪੁਰੇ ਤੋਂ ਸਰਹਿੰਦ ਨੂੰ ਮੇਨ ਰੋਡ ਗਿਆ ਹੈ ਜੀ, ਉਸ ਤੋਂ ਤੁਹਾਨੂੰ ਬਹੁਤ ਵਧੀਆ ਜ਼ਮੀਨ ਹੈ ਜੀ। ਕੋਈ ਲਾਈਨ ਨਹੀਂ ਲੰਘਦੀ ਜ਼ਮੀਨ 'ਚੋਂ, ਬਿਲਕੁਲ ਸਾਫ਼ ਜ਼ਮੀਨ ਹੈ ਜੀ, ਤੁਸੀਂ ਵੇਖ ਹੀ ਰਹੇ ਹੋ। ਤਹਿਸੀਲ ਰਾਜਪੁਰੇ, ਜ਼ਿਲ੍ਹੇ ਪਟਿਆਲੇ ਦੀ ਪ੍ਰੋਪਰਟੀ ਹੈ ਜੀ ਇਹ। ਮੋਹਾਲੀ ਸ਼ਹਿਰ ਤੋਂ ਤੁਹਾਨੂੰ ਇਸ ਪ੍ਰੋਪਰਟੀ ਦੀ ਲੋਕੇਸ਼ਨ ਸਰਹਿੰਦ ਸ਼ਹਿਰ ਤੋਂ ਤੁਸੀਂ ਇਸ ਪ੍ਰੋਪਰਟੀ ਨੂੰ ਪੰਦਰਾਂ ਕਿਲੋਮੀਟਰ ਦੀ ਦੂਰੀ 'ਤੇ ਮੰਨ ਸਕਦੇ ਹੋ। ਠੀਕ ਹੈ ਜੀ। ਹੁਣ ਗੱਲ ਰੇਟ ਦੀ ਕਰਦੇ ਹਾਂ। ਜੋ ਮਾਲਕ ਵੀਰ ਡਿਮਾਂਡ ਕਰਦੇ ਨੇ ਇਸ ਜ਼ਮੀਨ ਦੀ, ਉਹ ਪੰਤਾਲੀ ਲੱਖ ਰੁਪਏ ਪ੍ਰਤੀ ਏਕੜ ਦੀ ਡਿਮਾਂਡ ਹੈ ਜੀ, ਜੋ ਕਿ ਨੈਗੋ। ਆਹ ਵੱਟ ਸਿੱਧੀ ਜਾ ਕੇ ਖੱਬੇ ਹੱਥ ਨੂੰ ਮੁੜ ਜਾਂਦੀ ਹੈ ਜੀ। ਚੌਰਸ ਜ਼ਮੀਨ ਬਣਦੀ ਹੈ ਜੀ ਬਿਲਕੁਲ। ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਦਾ ਟੂਰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅੱਗੇ ਕਿਸੇ ਨਵੀਂ ਜ਼ਮੀਨ 'ਤੇ। ਅਤੇ ਜੇਕਰ ਕਿਸੇ ਨੇ ਆਪਣੀ ਜ਼ਮੀਨ ਸੇਲ ਕਰਨੀ ਹੋਵੇ, ਉਹ ਵੀ ਸਾਨੂੰ ਸੰਪਰਕ ਕਰ ਸਕਦੇ ਨੇ। ਅਤੇ ਜੇਕਰ ਕਿਸੇ ਵੀਰ ਨੇ ਇਸ ਪ੍ਰੋਪਰਟੀ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ, ਉਹ ਵੀ ਸਾਨੂੰ ਸੰਪਰਕ ਕਰ ਸਕਦੇ ਨੇ। ਅਤੇ ਹੁਣ ਤੱਕ ਜਿਨ੍ਹਾਂ ਨੇ ਸਾਡੇ ਚੈਨਲ ਨੂੰ